ਵਾਕਿਆ ਭਾਈ ਅਸੀਂ ਸੁੱਤੇ ਸੀ ਕੋਈ 12:30 ਵਜੇ ਖੜਾ ਹੋਇਆ ਬਾਹਰ ਤੇ ਮੈਂ ਉੱਠ ਕੇ ਕੋਤੇ ਤੇ ਚੜ ਕੇ ਦੇਖਿਆ ਵਾ ਤੇ ਮੈਨੂੰ ਤੇ ਕੁਝ ਮਤਲਬ ਇਹ ਤਾਂ ਦੇਖਿਆ ਨਹੀਂ ਕੁਝ ਵੀ ਤੇ ਅਸੀਂ ਫਿਰ ਕੈਮਰਾ ਚੈੱਕ ਕੀਤਾ ਤੇ ਉਹਦੇ ਵਿੱਚ ਦੋ ਜਿਹੜੇ ਮੁੰਡੇ ਦੇ ਮੂੰਹ ਬੰਨੇ ਜਣਪਾਤੇ ਇੱਥੇ ਹਾਂਡੇ ਖੜੇ ਤੇ ਮੁੰਡਿਆਂ ਦੇ ਮੂੰਹ ਲਿਟੇ ਦੋ ਜਣੇ ਸੀ ਇੱਕੋ ਹੰਡਾ ਇਹ ਅਸੀਂ ਤਾਂ ਮੈਂ ਦੇਖ ਕੇ ਤੇ ਘਬਰਾ ਗਿਆ ਮੈਂ ਕਿਹਾ ਯਾਰ ਇਹ ਕੌਣ ਹੈ ਤੇ ਮੈਨੂੰ ਵੇਖ ਕੇ ਤੇ ਮੈਂ ਟਾਰਚ ਮਾਰੀ ਮੇਰੇ ਕੋਲ ਟਾਰਚ ਹੀ ਇਕੱਲੀ ਵਾਕਿਆ ਭਾਈ ਅਸੀਂ ਸੁੱਤਾ ਸੀ ਕੋਈ 12:30 ਵਜੇ ਖੜਾਕ ਹੋਇਆ ਬਾਹਰ ਜੀ ਤੇ ਮੈਂ ਉੱਠ ਕੇ ਕੋਟੇ ਤੇ ਚੜ੍ਹ ਕੇ ਦੇਖਿਆ ਵਾ ਮੈਨੂੰ ਤਾਂ ਕੁਝ ਬਗੈਰ ਦਾ ਦਿਖਿਆ ਨਹੀਂ ਕੁਝ ਵੀ ਸਵੇਰੇ ਮੈਨੂੰ ਸਰਕਾਰ ਆਉਦੀ ਆ ਹੂੰ ਮੁੰਡੇ ਦੀ ਵੀ ਸਰਪ੍ਰਾਈਜ਼ ਮਿਲ ਗਿਆ ਤੇ ਨੂੰ ਬਾਹਰ ਉਹ ਜੀ ਉਹ ਬਸ ਉਹਨੇ ਕੋ ਗੱਲ ਲਈ ਕੀਤੀ ਫੋਨ ਕੱਟਦਾ ਆ ਬਾਹਰ ਜਾ ਕੇ ਦੇਖਿਆ ਤਾਂ ਬਾਹਰ ਲੋਕ ਇਕੱਠੇ ਹੋਏ ਕਹਿੰਦੇ ਤੇਰੇ ਘਰੇ ਨੇ ਗੋਲੀ ਚਲਾਈ ਵਾ ਤੇ ਅਹੀਂ ਫਿਰ ਕੈਮਰਾ ਚੈੱਕ ਕੀਤਾ ਤਾਂ ਉਹਦੇ ਚ 2000 ਮੁੰਡੇ ਦੇ ਮੂੰਹ ਬੰਨੇ ਜਣ ਪੈਤੇ ਤੇ ਉਹ ਫਾਇਰ ਕਰਤੀ ਹੈ ਗੇਟ ਦੇ ਤੇ ਤੇ ਕੋਈ ਦਲੇ ਕਾਲ ਕੋਈ ਨਹੀਂ ਤਾਂ ਕਿਹਦੇ ਕੋਲ ਕਾਲ ਪਹਿਲੇ ਕੋਈ ਨਹੀਂ ਬਾਅਦ ਚ ਕੋਈ ਕਾਲ ਨਹੀਂ ਜੋ ਮੰਗ ਕੀਤੀ ਕੋਈ ਨਹੀਂ ਕੋਈ ਕਾਲ ਨਹੀਂ ਅਜੇ ਕੋਈ ਕਾਲ ਨਹੀਂ ਤੇ ਇਸ ਬੰਦੇ ਕੋਈ ਸ਼ਿਕਾਇਤ ਸ਼ਿਕਾਇਤ ਮੈਂ ਦੇਤੀ ਹੈ ਕਿ ਡੀਐਸ ਸਾਹਿਬ ਨੂੰ ਕਾਲ ਕੀਤੀ ਹੈ ਐਸਐਸਓ ਸਾਹਿਬ ਤੇ ਪ੍ਰੋਸੈਸਨ ਆਇਆ ਵਾ ਜੀ ਤੇ ਕਾਰਵਾਈ ਚੱਲੀ ਗਈ ਜੀ ਮੰਗ ਕਰ ਬੰਗ ਬਸ ਵੀ ਬੰਦੇ ਟਰੇਸ ਕੀਤੇ ਜਾਂਨ ਫੜੇ ਜਾਂਨ ਤੇ ਕੌਣ ਬੰਦੇ ਦੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਜਾਵੇ ਸਾਨੂੰ ਦੱਸਿਆ ਜਾਵੇ ਕਿ ਕੀ ਜੋ ਸਾਡੇ ਮਤਲਬ ਕਿ ਲੱਗਦਾ ਤੁਹਾਨੂੰ ਕੋਈ ਕਿ ਪਿਛੇ ਕਰ ਲਗਤਬਾਜੀ ਹੋ ਸਕਦੀ ਹੈ ਇਹ ਦੇਖੋ ਮੈਂ ਕਿਸੇ ਦਾ ਨਿਆਇਨਾ ਨਹੀਂ ਲੈਣਾ ਚਾਹੁੰਦਾ ਤੇ ਬਾਕੀ ਪੁਲਿਸ ਨੂੰ ਪਤਾ ਹੀ ਆ ਸਾਰਾ ਜੀ ਜਦੋਂ ਟ੍ਰੇਸ ਹੋਣਾ ਕਾਰਵਾਈ ਹੋਣੀ ਆਪਣੇ ਆਪ ਦੇ ਜਾਂਚ ਹਾਂ ਮੈਂ ਭਾਜੀ ਆਉਂਦੇ ਹੀ ਇਧਰੋਂ ਆਪਣੇ ਪਾਣੀ ਲੱਗਣਾ ਰਾ ਸਾਡੇ 12 12:30 ਦੇ ਵਿੱਚ ਵਿੱਚ ਇੱਥੇ ਹਾਂਡੇ ਖੜੇ ਤੇ ਮੁੰਡਿਆਂ ਦੇ ਮੂਹਰੇ ਬਿਟੇ ਦੋ ਜਣੇ ਸੀ ਇੱਕੋ ਹਾਂਡਾ ਸੀ ਆ ਜੀ ਤਾਂ ਮੈਂ ਦੇਖ ਕੇ ਤੇ ਘਬਰਾ ਗਿਆ ਮੈਂ ਕਿਹਾ ਯਾਰ ਇਹ ਕੌਣ ਹੈ ਤੇ ਮੈਨੂੰ ਵੇਖ ਕੇ ਤੇ ਮੈਂ ਕਾਰ ਚ ਮਾਰੀ ਮੇਰੇ ਕੋ ਟਾਰਤੀ ਹੀ ਕੱਲੀ ਕਾਰ ਚ ਮਾਰੀ ਮੂੰਹ ਨੂੰ ਉਹ ਇੱਕ ਫੇਰ ਪਹਿਲਾਂ ਕੱਢਿਆ ਉਹਨਾਂ ਨੇ ਇੱਕ ਕੱਢ ਕੇ ਤੇ ਫਿਰ ਦੂਸਰਾ ਉਹਨਾਂ ਨੇ ਚਲਦੇ ਹਾਂਡੇ ਤੇ ਪਿੱਟਾ ਉਹਨਾਂ ਨੇ ਹਾਂਜੀ ਤੇ ਮੈਂ ਮਗਰ ਥੋੜੇ ਪਿਛੇ ਕੀਤਾ ਹੌਸਲੇ ਜਿਹਾ ਕਰਕੇ ਤੇ ਉਹ ਨਿਕਲ ਗਏ ਹੁੰ ਜੇਰ ਨੂੰ ਹਾਂਜੀ ਮੋਟਰਸਾਈਕਲ ਸੀਗੇ ਮੋਟਰਸਾਈਕਲ ਸਪਲੈਂਡਰ ਸੀ